ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਜੋ ਪਿਛਲੇ ਕਈ ਦਿਨਾਂ ਤੋਂ ਰੁਕੀ ਹੋਈ ਸੀ, ਉਹ ਜਲਦ ਸ਼ੁਰੂ ਹੋਣ ਜਾ ਰਹੀ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਆੜ੍ਹਤੀਆਂ, ਸ਼ੈਲਰ ਮਾਲਕਾਂ ਤੇ ਲੇਬਰ ਦੇ ਵੱਲੋਂ ਜਿਹੜੀ ਹੜਤਾਲ ਕੀਤੀ ਜਾ ਰਹੀ ਸੀ, ਉਹ ਖਤਮ ਹੋ ਚੁੱਕੀ ਹੈ ਤੇ ਹੁਣ ਝੋਨੇ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਜਿਹੜੀ ਹੈ ਐਸਡੀਐਮ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਐਸਡੀਐਮ ਰਾਜਪੁਰਾ ਤੇ ਹਲਕਾ ਵਿਧਾਇਕ ਨੀਨਾ ਮਿੱਤਲ ਦੇ ਵੱਲੋਂ ਝੋਨੇ ਦੀ ਸਰਕਾਰੀ ਖਰੀਦ ਕਰਵਾਈ ਗਈ। ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆੜ੍ਹਤੀਆਂ ਨੂੰ, ਸ਼ੈਲਰ ਮਾਲਕਾਂ ਨੂੰ ਹੋ ਰਹੀ ਸੀ, ਉਸ ਦਾ ਹੱਲ ਕੀਤਾ ਗਿਆ ਹੈ ਤੇ ਹੁਣ ਲਿਫਟਿੰਗ ਜਲਦ ਸ਼ੁਰੂ ਹੋਵੇਗੀ ਤੇ ਇਸ ਦੇ ਨਾਲ ਹੀ ਸਰਕਾਰੀ ਬੋਲੀ ਜਿਹੜੀ ਹੈ ਉਹ ਵੀ ਲਗਾਈ ਜਾਵੇਗੀ। ਤਾਂ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਮਗਰੋਂ ਇਹ ਹੜਤਾਲ ਖਤਮ ਕੀਤੀ ਗਈ ਤੇ ਹੁਣ ਜਿਹੜੀ ਹੈ ਐਸਡੀਐਮ ਰਾਜਪੁਰਾ ਤੇ ਇਸ ਦੇ ਨਾਲ ਹੀ ਨੀਨਾ ਮਿੱਤਲ ਜੋ ਹਲਕਾ ਵਿਧਾਇਕ ਨੇ, ਉਹਨਾਂ ਦੇ ਵੱਲੋਂ ਝੋਨੇ ਦੀ ਸਰਕਾਰੀ ਖਰੀਦ ਅ, ਜਿਹੜੀ ਹੈ ਉਹ ਕਰਵਾਈ ਗਈ ਹੈ। ਐਸਡੀਐਮ ਰਾਜਪੁਰਾ ਨੇ ਕਿਹਾ ਹੈ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਇੱਕ ਦਾਣਾ ਚੁੱਕਣ ਦੀ ਗੱਲ ਤੇ ਅਮਲ ਜਿਹੜਾ ਹੈ ਉਹ ਕੀਤਾ ਜਾਵੇਗਾ। ਕੀ ਕੁਝ ਕਹਿੰਦੇ ਨੇ ਇਸ ਬਾਬਤ, ਨੀਨਾ ਮਿੱਤਲ ਦਾ ਕੀ ਕੁਝ ਕਹਿਣਾ ਹੈ? ਇਸ ਦੇ ਨਾਲ ਹੀ ਦੱਸ ਦਈਏ ਕਿ ਅ, ਦਵਿੰਦਰ ਬੇਦਵਾਨ ਜੋ ਮੰਡੀ ਪ੍ਰਧਾਨ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਅਭਿਸ਼ੇਕ ਗੁਪਤਾ ਐਸਡੀਐਮ ਰਾਜਪੁਰਾ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਦੋ ਦਿਨ ਪਹਿਲਾਂ ਸਾਨੂੰ ਇੱਥੇ ਰੋਡ ਵੀ ਬੰਦ ਕਰਨੀ ਪਈ ਇਹਦੇ ਕਰਕੇ ਹੀ, ਤੇ ਮੈਂ ਸੀਐਮ ਸਾਹਿਬ ਦਾ thanks ਕਰੂੰਗਾ ਜਿਨ੍ਹਾਂ ਨੇ ਵਿੱਚ ਪੈ ਗਏ। ਸੈਂਟਰ ਦੀ ਏਜੰਸੀਆਂ ਨਾਲ ਵੀ ਗੱਲ ਹੋਈ, ਸੈਲਰ ਮਾਲਕਾਂ ਨਾਲ ਗੱਲ ਹੋਈ, ਉਹ ਤੋਂ ਬਾਅਦ ਆੜ੍ਹਤੀ ਐਸੋਸੀਏਸ਼ਨ ਨਾਲ ਗੱਲ ਹੋਈ ਤੇ ਸਾਡੇ ਰਾਜਪੁਰੇ ਤੇ ਘਨੌਰ ਹਲਕੇ ਸਾਡੇ ਐਮਐਲਏ ਸਾਹਿਬ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਦੋਨਾਂ ਦਾ। ਜਿਹੜੀ ਇਹ ਮੰਡੀ ਅੱਜ ਖਰੀਦ ਸ਼ੁਰੂ ਹੋਈ ਹੈ, ਕਹਿਣ ਦਾ ਮਤਲਬ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇੱਕ ਇੱਕ ਦਾਣਾ ਚੱਕਾਂਗੇ, ਐਸਡੀਐਮ ਸਾਹਿਬ ਨੇ ਸਾਨੂੰ ਪਰਸੋਂ ਵਿਸ਼ਵਾਸ ਦਵਾਇਆ ਸੀਗਾ ਵੀ ਪਰਸੋਂ ਨੂੰ ਅਸੀਂ ਮੰਡੀ ਚੱਲਦੀ ਕਰਾਂਗੇ। ਅੱਜ ਕੰਡੇ ਸ਼ੁਰੂ ਹੋ ਗਏ, ਖਰੀਦ ਸਟਾਰਟ ਹੋ ਗਈ। ਇਹਦੇ ਨਾਲ ਸਾਨੂੰ ਲੱਗਦਾ ਵੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਸਾਰੀ ਸੈਟਲਮੈਂਟ ਆ ਜਾਣੀ ਹੈ। ਦੁਬਾਰੇ ਸਾਨੂੰ ਇਹ ਜ਼ਰੂਰਤ ਨਹੀਂ ਪੈਣੀ ਵੀ ਰੋਡਾਂ ਬੰਦ ਕਰਨ ਦੀ ਕੁਝ। ਅਸੀਂ thanks ਕਰਦੇ ਹਾਂ ਸਰਕਾਰ ਦਾ ਜਿਨ੍ਹਾਂ ਨੇ ਸਾਡੀ ਪਹਿਲ ਦੇ ਆਧਾਰ 'ਤੇ ਗੱਲ ਸੁਣ ਕੇ ਇਹ ਮਸਲਾ ਹੱਲ ਕਰਿਆ।
ਪਹਿਲਾਂ ਦੇਖੋ, ਸੈ- ਸੈਂਟਰ ਸਰਕਾਰ ਨੇ ਨਾ ਜਿਹੜੀ ਆੜ੍ਹ ਆੜ੍ਹਤੀਆਂ ਦੀ ਆੜ੍ਹਤ ਸੀ, ਉਹ ਬਿਆਲੀ ਰੁਪਏ ਕੁਛ ਪੈਸੇ ਫਿਕਸ ਸੀ। ਕੱਲ੍ਹ ਸਾਡੇ ਸੀ ਐਮ ਮਾਣਯੋਗ ਭਗਵੰਤ ਮਾਨ ਜੀ ਨੇ ਸਾਡੀ ਜਿਹੜੀ ਆੜ੍ਹਤ ਹੈ ਉਹ ਢਾਈ ਪਰਸੈਂਟ ਦਾ ਭਰੋਸਾ ਦਿੱਤਾ ਹੈ ਅਤੇ ਉਸ ਤੋਂ ਬਾਅਦ ਜੋ ਅੱਜ ਹੈ, ਜਿੰਨਾ ਵੀ ਅੱਜ ਮਾਲ ਪਿਆ ਮੰਡੀ ਦੇ ਵਿੱਚ, ਸਾਰਾ ਨਾਲ ਦੀ ਨਾਲ ਲਿਖ ਕੇ ਅੱਜ ਸ਼ਾਮ ਤੱਕ ਮੰਡੀ ਨੂੰ ਬਿਲਕੁਲ ਕਲੀਅਰ ਕਰ ਦਿਆਂਗੇ ਕੰਡਾ ਲਾ ਕੇ।
ਅੱਜ ਸਾਰੇ ਕੋਈ ਜੋ ਵੀ ਇਸ਼ੂ ਸੀਗੇ, ਸਾਰੇ ਰਿਜ਼ੋਲਵ ਹੋ ਗਿਆ, ਕੋਈ ਵੀ ਇਸ਼ੂ ਪੈਂਡਿੰਗ ਨਹੀਂ ਹੈ ਤੇ ਸੌਹਾਰਦ ਦੇ ਨਾਲ ਸਾਰੇ ਤਿਆਰ ਨੇ ਤੇ ਉਹ ਅ, ਮੰਡੀ ਹੁਣ ਚੱਲ ਪਈ ਹੈ।
ਅੱਜ ਐਮਐਲਏ ਨੀਨਾ ਮਿੱਤਲ ਜੀ ਬਨੂੜ ਚ ਗਏ ਸੀ। ਉੱਥੇ ਵੀ ਜਿਵੇਂ ਅੱਜ ਰਾਜਪੁਰੇ 'ਚ ਸ਼ੁਰੂ ਹੋਈ ਹੈ, ਉੱਥੇ ਵੀ ਸਾਰੇ ਕਿਸਾਨ ਭਰਾਵਾਂ ਦੀ ਫਸਲ ਦੀ ਬੋਲੀ ਆੜ੍ਹਤੀ ਭਰਾਵਾਂ ਨੇ ਲਵਾਈ ਔਰ ਸ਼ੈਲਰ ਵਾਲੇ ਵੀ ਨਾਲ ਖੜੇ ਸੀ, ਜੋ ਕਿ ਨਾਲ ਦੀ ਨਾਲ ਕਹਿ ਰਹੇ ਸੀ ਅਸੀਂ ਲਿਫਟਿੰਗ ਸ਼ੁਰੂ ਕਰ ਦਿਆਂਗੇ। ਅੱਜ ਉਹੀ ਚੀਜ਼ ਅਸੀਂ ਰਾਜਪੁਰੇ ਦੇ ਵਿੱਚ ਬੜੀ ਸਹਿਮ ਸਹਿਮਤੀ ਨਾਲ, ਸਾਰਿਆਂ ਦੇ ਸਹਿਯੋਗ ਨਾਲ ਫਸਲ ਦੀ ਬੋਲੀ ਸ਼ੁਰੂ ਹੋ ਗਈ ਔਰ ਲਿਫਟਿੰਗ ਵੀ ਸ਼ੁਰੂ ਹੋ ਗਈ। ਇਹ ਲਗਾਤਾਰ ਐਂ ਚੱਲਦੀ ਰਹੇਗੀ।